ਵੱਡੀ ਖਬਰ ਹੈ ਮਨਪ੍ਰੀਤ ਬਾਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਜਿਮਨੀ ਚੋਣਾਂ ਲੜ ਸਕਦੇ ਨੇ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਦੇਣ ਦੇ ਲਈ ਭਾਜਪਾ ਉਹਨਾਂ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰ ਸਕਦੀ ਹੈ। ਤੇ ਲਗਭਗ ਸਾਰੀਆਂ ਪਾਰਟੀਆਂ ਤਿਆਰੀਆਂ ਖਿੱਚ ਰਹੀਆਂ ਨੇ ਤੇ ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਹੁਣ ਹਲਚਲ ਤੇਜ਼ ਹੁੰਦੀ ਹੋਈ ਹੋਰ ਦਿਖਾਈ ਦੇ ਰਹੀ ਹੈ। ਮਨਪ੍ਰੀਤ ਬਾਦਲ ਦੇ ਵੱਲੋਂ ਗਿੱਦੜਬਾਹਾ ਦਾ ਦੌਰਾ ਕੀਤਾ ਗਿਆ ਤੇ ਉੱਥੇ ਹੀ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉੱਥੇ ਹੀ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਜਿਸ ਦੇ ਦੌਰਾਨ ਬਾਕੀ ਉਮੀਦਵਾਰਾਂ ਨੂੰ ਟੱਕਰ ਦੇਣ ਦੇ ਲਈ ਮਨਪ੍ਰੀਤ ਬਾਦਲ ਆਪ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰ ਸਕਦੇ ਨੇ। ਆਓ ਤੁਹਾਨੂੰ ਸੁਣਾਉਂਦੇ ਮਨਪ੍ਰੀਤ ਬਾਦਲ ਦਾ ਹੋਰ ਕੀ ਕਹਿਣਾ।
ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। ਕਾਸ਼ ਮੈਂ ਇੱਥੋਂ ਨਾ ਜਾਂਦਾ, ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ, ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ। ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨ ਆਇਆ, ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ। ਮੈਨੂੰ ਥੋੜੀ ਜਿਹੀ ਝਿਜਕ ਐਸ ਦੀ ਸੀਗੀ, ਜਿਹੜੇ ਪੁਰਾਣੇ ਲੀਡਰ ਹੈ ਗਿੱਦੜਬਾਹਾ ਦੇ, ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ, ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਇਹਦਾ ਕੋਈ ਮਸਲੇ ਦਾ ਹੱਲ, ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ। ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਊਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜਿਹੜਾ ਹੈ ਇਹ ਚੱਕ ਦਿਓ। ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਔਰ ਉੱਪਰ ਵਾਲਾ ਪੁਲ ਵੀ ਬਣਾ ਦੂੰਗਾ, ਦੋਨੇ ਪੁਲ ਬਣਵਾ ਦੂੰਗਾ। ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ, ਇਹ ਮੁਕੱਦਮਾ ਮੈਂ ਲੜੂੰਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ, ਕਿ ਤੁਸੀਂ ਹੁਣ ਜਾ ਕੇ ਸਿਰਹਾਣੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ। ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। ਕਾਸ਼ ਮੈਂ ਇੱਥੋਂ ਨਾ ਜਾਂਦਾ, ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ, ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ। ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਵੀ ਬੇਨਤੀ ਕਰਨ ਆਇਆ, ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ। ਮੈਨੂੰ ਥੋੜੀ ਜਿਹੀ ਝਿਜਕ ਐਸ ਦੀ ਸੀਗੀ, ਜਿਹੜੇ ਪੁਰਾਣੇ ਲੀਡਰ ਹੈ ਗਿੱਦੜਬਾਹਾ ਦੇ, ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ, ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਇਹਦਾ ਕੋਈ ਮਸਲੇ ਦਾ ਹੱਲ, ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ। ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਊਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜਿਹੜਾ ਹੈ ਇਹ ਚੱਕ ਦਿਓ।
ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਔਰ ਉੱਪਰ ਵਾਲਾ ਪੁਲ ਵੀ ਬਣਾ ਦੂੰਗਾ, ਦੋਨੇ ਪੁਲ ਬਣਵਾ ਦੂੰਗਾ। ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ, ਇਹ ਮੁਕੱਦਮਾ ਮੈਂ ਲੜੂੰਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ, ਇਹ ਤੁਸੀਂ ਹੁਣ ਜਾ ਕੇ ਸਿਰਹਾਣੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ। ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ਼ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। ਕਾਸ਼ ਮੈਂ ਇੱਥੋਂ ਨਾ ਜਾਂਦਾ, ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ, ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ। ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹੋ ਹੀ ਬੇਨਤੀ ਕਰਨ ਆਇਆ। ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਬਾਹਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ। ਮੈਨੂੰ ਥੋੜੀ ਜਿਹੀ ਝਿਜਕ ਐਸ ਦੀ ਸੀਗੀ, ਜਿਹੜੇ ਪੁਰਾਣੇ ਲੀਡਰ ਹੈ ਗਿੱਦੜਬਾਹਾ ਦੇ, ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ, ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਇਹਦਾ ਕੋਈ ਮਸਲੇ ਦਾ ਹੱਲ, ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ। ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਜਾਊਂਗਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਧਰਨਾ ਜਿਹੜਾ ਹੈ ਇਹ ਚੱਕ ਦਿਓ। ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਔਰ ਉੱਪਰ ਵਾਲਾ ਪੁਲ ਵੀ ਬਣਾ ਦੂੰਗਾ, ਦੋਨੇ ਪੁਲ ਬਣਵਾ ਦੂੰਗਾ। ਮੇਰੀ ਹਰ ਕੋਸ਼ਿਸ਼ ਹੋਏਗੀ ਮੇਰੀ ਔਰ ਜਿਵੇਂ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ, ਇਹ ਮੁਕੱਦਮਾ ਮੈਂ ਲੜੂੰਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ, ਇਹ ਤੁਸੀਂ ਹੁਣ ਜਾ ਕੇ ਸਿਰਹਾਣੇ ਤੇ ਸਿਰ ਰੱਖ ਕੇ ਸੌਂ ਜਾਓ ਆਰਾਮ ਨਾਲ।